ਜੀ, ਬਹੁਤ ਬਹੁਤ ਸ਼ਾਮ ਜੀ ਤੁਹਾਡਾ, ਤੁਸੀਂ ਆਏ ਹੋ, ਸਾਡੇ ਘਰ ਆਏ। ਇਹ ਮੇਰਾ ਪਰਿਵਾਰ ਹੈ, ਮੇਰੇ ਘਰ ਦੇ ਆ, ਸਾਰੇ ਪਰਿਵਾਰ ਦੇ ਮੈਂਬਰ ਨੇ। ਮੈਨੂੰ ਖੁਸ਼ੀ ਹੈ ਕਿ ਸਾਡੇ ਤਾਇਆ ਜੀ ਕੋਲ ਖੜ੍ਹੇ, ਸਾਰਾ ਮੇਰਾ ਪਰਿਵਾਰ ਖੜ੍ਹਾ। ਇਹਨਾਂ ਦੇ ਦਿੱਤੇ ਹੋਏ ਸੰਸਕਾਰ, ਜਿਹਨੂੰ ਆਪਾਂ ਮੁੱਢਲੀ ਸਿੱਖਿਆ ਕਹਿੰਦੇ ਆ, ਮੁੱਢਲੀ ਸਿੱਖਿਆ ਮੈਨੂੰ ਇੱਥੋਂ ਮਿਲੀ। ਇਹਨਾਂ ਨੇ ਸੰਸਕਾਰ ਇੱਦਾਂ ਦੇ ਮੈਨੂੰ ਦਿੱਤੇ ਹੈ, ਅੱਜ ਮੈਂ ਤਾਂ ਇਸ ਜਗ੍ਹਾ 'ਤੇ ਪਹੁੰਚਿਆ। ਬਾਕੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਿ ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ। ਐਮਐਲਏ ਸਾਹਿਬ ਦਾ, ਸਤਨਾਮ ਜਲਾਲਪੁਰ ਜੀ, ਸ਼ਿਵਕਨ ਚੇਚੀ ਜੀ, ਸਾਰਿਆਂ ਦਾ ਧੰਨਵਾਦ ਕਿ ਮੇਰੇ ਪਰਿਵਾਰ ਨੂੰ ਇਹ ਮਾਣ ਬਖਸ਼ਿਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ।
ਮੈਂ ਪਹਿਲਾਂ ਤਾਂ ਹਾਈ ਕਮਾਂਡ ਦਾ ਬਹੁਤ ਬਹੁਤ ਅਤੀ ਧੰਨਵਾਦੀ ਹਾਂ ਕਿ ਜਿਹਨੇ ਸਾਡੀ ਪੁਕਾਰ ਜਿਹੜੀ ਨਾ ਉਹ ਥੱਲਿਓਂ ਚੱਕ ਕੇ ਉੱਪਰ ਲਾਤੀ। ਫੇਰ ਰਹਿ ਗਈ ਗੱਲ ਇਹ, ਇਹਦੀ ਮੁੰਡੇ ਦੀ ਮਿਹਨਤ ਦਾ ਸਦਕਾ ਹੈ ਤੇ ਸਾਡੇ ਪਰਿਵਾਰ ਨੂੰ ਅੱਜ ਤੱਕ ਇੱਥੇ ਪਹੁੰਚਣ ਦਾ ਪਹਿਲਾ ਮੌਕਾ ਕਟਾਰੀਆ ਸਾਹਿਬ ਤੋਂ ਬਾਅਦ ਪਹਿਲਾ ਮੌਕਾ ਸਾਨੂੰ ਮਿਲਿਆ।
ਨੂੰ ਤੇ ਬਹੁਤ ਬਹੁਤ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਇੰਨੀ ਫਰਿਆਦ ਸੁਣੀ ਹੈ। ਬਾਕੀ ਸੇਠੀ ਭਾਜੀ ਦੀ ਬਹੁਤ ਜ਼ਿਆਦਾ ਮਿਹਨਤ ਹੈ। ਜਦੋਂ ਪਾਰਟੀ ਸਟਾਰਟ ਹੋਈ ਦੀ, ਉਦੋਂ ਦੇ ਵਰਕ ਕਰਦੇ ਪਏ ਹੈ ਤੇ ਇਹਨਾਂ ਨੂੰ ਬਹੁਤ ਉੱਪਰ ਉੱਠ ਕੇ ਜਿਹੜਾ ਅਹੁਦਾ ਦਿੱਤਾ, ਅਸੀਂ ਸਾਰੇ ਬਹੁਤ ਧੰਨਵਾਦੀ ਆ ਉਸ ਦੇ ਤੇ ਪੂਰਾ ਮਾਣ ਬਖਸ਼ਿਆ ਪਾਰਟੀ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਆ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਐਡਾ ਬੜਾ ਮਾਣ ਬਖਸ਼ਿਆ। ਧੰਨਵਾਦ। ਇਹ ਮਤਲਬ ਆਪਣੇ ਕਟਾਰੀਆ ਸਾਹਿਬ ਤੋਂ ਬਾਅਦ ਪਹਿਲੀ ਵਾਰ ਇਹ ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ ਤੇ ਸਾਡੀ ਬਰਾਦਰੀ ਨੂੰ। ਕਟਾਰੀਆ ਸਾਹਿਬ ਤੋਂ ਬਾਅਦ ਪਹਿਲੀ ਵਾਰ ਸਾਡੇ ਇਹ ਬਰਾਦਰੀ 'ਚ ਜੋ ਚੇਅਰਮੈਨਸ਼ਿਪ ਆਈ ਹੈ, ਪਹਿਲੀ ਵਾਰ ਆਈ।